ਬਾਪੂ ਮੈਂ ਕਿੰਨਾ ਸਮਝਾਇਆ ਸੀ ਤੈਨੂੰ, ਕਹੀ ਨਾ ਜਾ, ਨਾ ਜਾ, ਨਾ ਜਾ।
ਮੇਰੇ
ਬਾਪੂ ਕੀ ਹਾਲ ਹੋ ਗਿਆ ਦੁਬਾਰਾ ਯਾਰ। ਛੇ ਮਹੀਨਿਆਂ ਤੋਂ ਮੈਂ ਰੋਕੀ ਜਾਂਦਾ ਸੀ ਵੀ ਬਾਪੂ ਨਾ ਜਾ, ਰਹਿਣ ਦੇ, ਹਜੇ ਮਸਾਂ ਗੋਡਾ ਠੀਕ ਹੋਇਆ, ਤੂੰ ਮੰਨਿਆ ਨਹੀਂ।
ਗੋਡਾ ਠੀਕ ਆ, ਗੋਡਾ ਠੀਕ ਆ ਬਾਪੂ।
ਅੱਜ ਹੁਣ ਕਿਹੜੀ ਹਾਲਤ 'ਚ ਪਿਆ ਬਾਪੂ? ਇਹ ਜਗਰਾਉਂ ਤੋਂ ਸਾਡੇ ਕੋਲੇ ਬਾਪੂ ਜੀ ਨੂੰ ਛੱਡ ਕੇ ਗਏ ਸੀ ਕੁਝ ਵੀਰ ਵੀਹ ਸੌ ਚੌਵੀ ਦੇ ਵਿੱਚ। ਬਾਪੂ ਜੀ ਠੀਕ ਸੀ, ਗੋਡਾ ਬਾਪੂ ਦਾ ਸਰਜਰੀ ਹੋਈ ਸੀ, ਗੋਡਾ ਟੁੱਟਿਆ ਹੋਇਆ ਸੀ ਬਾਪੂ ਦਾ। ਬਾਪੂ ਜੀ ਦਾ ਗੋਡੇ ਦਾ ਤੁਸੀਂ ਦੇਖੋ ਕੀ ਹਾਲ ਹੋਇਆ ਹੋਇਆ ਆ। ਚੱਪਣੀ ਆ ਜਿਹੜੀ ਹੈ ਹੀ ਨਹੀਂ ਗੀ, ਚੱਪਣੀ ਇੱਧਰਲੇ ਪਾਸੇ ਚਲੇ ਗਈ ਆ। ਗੋਡਾ ਇੱਦਾਂ ਘੁੰਮ ਗਿਆ, ਹੱਡੀ ਹੋਈ ਘੁੰਮ ਗਈ ਬਾਪੂ ਦੀ। ਬਾਪੂ ਕਰੀਬ ਸਾਡੇ ਕੋਲੇ ਨੌ ਦਸ ਮਹੀਨੇ ਰਿਹਾ, ਠੀਕ ਹੋ ਗਿਆ ਤੇ ਫੇਰ ਕਹਿੰਦਾ ਮੈਂ ਜਾਣਾ, ਚਲਾ ਗਿਆ। ਹੁਣ ਬਾਪੂ ਜੀ ਦੀ ਸਾਨੂੰ ਵੀਡੀਓ ਆਈ ਕੱਲ, ਜਦੋਂ ਅਸੀਂ ਵੀਡੀਓ ਦੇਖੀ ਅਸੀਂ ਬਾਪੂ ਜੀ ਨੂੰ ਪਛਾਣ ਲਿਆ ਵੀ ਇਹ ਤਾਂ ਬਾਪੂ ਉਹੀ ਆ, ਬਲਵੀਰ ਬਾਪੂ ਆ।
ਹਾਲਤ ਇੰਨੀ ਖਰਾਬ ਆ, ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਬਾਂਹ ਖਰਾਬ ਆ, ਟਾਂਕੇ ਲੱਗੇ ਆ, ਮੱਖੀਆਂ ਬੈਠੀਆਂ, ਵਿੱਚ ਹੀ ਲੈਟਰਿੰਗ ਬਾਥਰੂਮ ਕੀਤੀ ਹੋਈ ਆ।
ਕਈ ਵਾਰ ਸਾਡੇ ਨਾਲ ਇਦਾਂ ਹੁੰਦਾ ਵੀ ਬੰਦਾ ਸਾਡੇ ਕੋਲੋਂ ਠੀਕ ਹੋ ਕੇ ਚਲੇ ਜਾਂਦਾ, ਦੁਬਾਰਾ ਫੇਰ ਉਦੋਂ ਵੀ ਮਾੜੀ ਹਾਲਤ 'ਚ ਲੈ ਕੇ ਆਉਣਾ ਪੈਂਦਾ।
ਅਸੀਂ ਇੱਧਰ ਦੀ ਜਾਂਦੇ ਪਏ ਸੀ ਤੇ ਆ ਬਾਬਾ ਜੀ ਇੱਥੇ ਦੁਰਗਾ ਮਾਤਾ ਮੰਦਿਰ ਹੀ ਹੈ ਨਾ ਜੀ, ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਸੁੱਤੇ ਪਏ ਅਹ ਪਏ ਹੋਏ ਆ ਜੀ। ਇਹਨਾਂ ਦਾ ਹਾਲਤ ਇੰਨੀ ਖਰਾਬ ਆ, ਇਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ, ਬਾਂਹ ਖਰਾਬ ਆ, ਟਾਂਕੇ ਲੱਗੇ ਆ, ਮੱਖੀਆਂ ਬੈਠੀਆਂ, ਵਿੱਚ ਹੀ ਲੈਟਰਿੰਗ ਬਾਥਰੂਮ ਕੀਤੀ ਹੋਈ ਆ, ਕੀਤਾ ਆ, ਕੋਈ ਨਹੀਂ ਇਹਦੇ ਅੱਗੇ ਪਿੱਛੇ ਆਉਂਦਾ ਪਿਆ। ਆ ਭਾਈ ਸਾਹਿਬ ਦਾ, ਵੀਰ ਜੀ ਦਾ ਧੰਨਵਾਦ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ।
ਗੁਰਪ੍ਰੀਤ ਭਾਜੀ, ਆਪਣਾ ਕਿ ਮਿਹਰਬਾਨੀ ਕਰਕੇ ਇਹਨਾਂ ਦਾ ਚੰਗੇ ਤੋਂ ਚੰਗਾ ਇਲਾਜ ਪਾਣੀ ਕਰਵਾ ਕੇ ਇਹਨਾਂ ਨੂੰ ਕਾਇਮ ਕੀਤਾ ਜਾਵੇ, ਜੋ ਕਿ ਆਪਣਾ ਪੈਰੀਂ ਪੈਰੀਂ ਚੱਲ ਸਕੇ।
ਇਹਨਾਂ ਨੂੰ ਲੈ ਜਾਓ। ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਬਲਵੀਰ ਸਿੰਘ ਜੀ ਹੈ ਜੀ। ਇਹ ਜਗਰਾਉਂ ਤੋਂ ਸਾਡੇ ਕੋਲੇ ਬਾਪੂ ਜੀ ਨੂੰ ਛੱਡ ਕੇ ਗਏ ਸੀ ਕੁਝ ਵੀਰ ਵੀਹ ਸੌ ਚੌਵੀ ਦੇ ਵਿੱਚ, ਮਾਰਚ ਦੇ ਵਿੱਚ ਸੱਤ ਤਰੀਕ ਨੂੰ। ਉਸ ਤੋਂ ਬਾਅਦ ਵੀਹ ਸੌ ਚੌਵੀ ਦੇ ਵਿੱਚ ਦਸੰਬਰ ਦੇ ਵਿੱਚ ਬਾਪੂ ਤੇਈ ਚੌਵੀ ਤਰੀਕ ਨੂੰ ਸਾਡੇ ਕੋਲੋਂ ਜਗਰਾਉਂ ਚਲੇ ਗਏ। ਇਹਨਾਂ ਨੂੰ ਨਾਲ ਲੈ ਕੇ ਗਏ। ਆ ਕੇ ਕੌਣ ਲੈ ਕੇ ਗਏ ਬੇਟਾ ਦਹੀਂ ਮੜੀ? ਤੇ ਬਾਪੂ ਜੀ ਠੀਕ ਸੀ, ਗੋਡਾ ਬਾਪੂ ਦਾ ਸਰਜਰੀ ਹੋਈ ਸੀ, ਗੋਡਾ ਟੁੱਟਿਆ ਹੋਇਆ ਸੀ ਬਾਪੂ ਦਾ। ਫਿਜ਼ੀਓਥੈਰੇਪੀ ਚੱਲਦੀ ਰਹੀ ਬਾਪੂ ਦੀ ਸਾਡੇ ਕੋਲੇ। ਜਦੋਂ ਬਾਪੂ ਤੁਰਨ ਫਿਰਨ ਲੱਗ ਗਿਆ, ਬਾਪੂ ਉਦੋਂ ਹੀ ਕਹਿਣ ਲੱਗ ਗਿਆ ਮੈਂ ਜਾਣਾ, ਮੈਂ ਜਾਣਾ ਸੀ। ਚਲੋ ਟਾਲਦੇ ਰਹੇ। ਮੈਂ ਕਿਹਾ ਬਾਪੂ ਰੁਕ ਜਾ ਵੀ ਪੂਰਾ ਠੀਕ ਹੋ ਜਾ ਹਜੇ। ਚਲੋ ਚਾਰ ਪੰਜ ਮਹੀਨੇ ਤਾਂ, ਛੇ ਮਹੀਨੇ ਤਾਂ ਅਸੀਂ ਐਂ ਕੱਢ ਲਏ। ਬਾਪੂ ਨੂੰ ਕਹੀ ਗਏ ਵੀ ਰੁਕ ਜਾ ਬਾਪੂ, ਨਾ ਜਾਈ ਨਾ ਜਾਈ, ਪਰ ਜਦੋਂ ਹਟਿਆ ਹੀ ਨਹੀਂ ਬਾਪੂ। ਬਾਪੂ ਫੋਨ ਲਾਉਣ ਲੱਗ ਗਿਆ। ਉੱਥੋਂ ਫਿਰ ਕਿਸੇ ਨੂੰ ਇਹਨੇ ਸੱਦ ਲਿਆ ਆਪਦੇ ਕੋਲੇ। ਕੋਈ ਬੰਦਾ ਸੀਗਾ, ਕੀ ਨਾਂ ਸੀ ਬਾਪੂ ਜਿਹੜਾ ਲੈ ਕੇ ਗਿਆ ਸੀ ਤੈਨੂੰ?
ਸਾਲੀ ਪ੍ਰਧਾਨ।
ਪ੍ਰਧਾਨ ਸੀ ਹਨਾ, ਰਜਿੰਦਰ ਸਿੰਘ ਸਨ ਆਫ ਮੁਨਸ਼ੀ ਰਾਮ। ਇਹ ਪ੍ਰਧਾਨ ਬਾਬਾ ਰੱਬ ਦੇ ਜਗ੍ਹਾ ਤੋਂ ਸੀਗਾ ਬਾਈ ਜੀ, ਉਹ ਲੈ ਕੇ ਗਏ ਸੀ ਬਾਪੂ ਜੀ ਨੂੰ ਸਾਡੇ ਕੋਲੋਂ। ਹੁਣ ਬਾਪੂ ਜੀ ਦੀ ਸਾਨੂੰ ਵੀਡੀਓ ਆਈ ਕੱਲ, ਸਾਡੇ ਵੀਰ ਚੰਦ ਜੀ ਨੇ ਲੁਧਿਆਣੇ ਤੋਂ, ਸਾਡੇ ਟੀਮ ਦੇ ਮੈਂਬਰ ਵੀ ਨੇ, ਉਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਇੱਥੇ ਇੱਕ ਬਜ਼ੁਰਗ ਪਏ ਨੇ, ਵੀ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ।
ਉਹ ਕੱਲ੍ਹ ਮਿਲ ਕੇ ਗਿਆ ਮੈਨੂੰ।
ਜਦੋਂ ਅਸੀਂ ਵੀਡੀਓ ਦੇਖੀ, ਅਸੀਂ ਬਾਪੂ ਜੀ ਨੂੰ ਪਛਾਣ ਲਿਆ ਵੀ ਇਹ ਤਾਂ ਬਾਪੂ ਉਹੀ ਹੈ, ਬਲਵੀਰ ਬਾਪੂ ਆ। ਤੁਸੀਂ ਦੇਖੋ, ਬੰਦਾ ਆਪਣੀਆਂ ਪੁੱਠੀਆਂ ਜਿਹੜੀਆਂ ਵਹਿਬਤਾਂ ਲੱਗੀਆਂ ਹੋਈਆਂ ਉਹ ਛੱਡਦਾ ਨਹੀਂਗਾ। ਬਾਪੂ ਨੂੰ ਬਸ ਆਹ ਜਿਹੜਾ ਨਸ਼ੇ ਨੁਸ਼ੇ ਦਾ ਸੀ ਜਾਂ ਪੈਗ ਲਾਉਣ ਦਾ ਸੀ ਜਾਂ ਪਤਾ ਨਹੀਂ ਕੀ ਸੀ, ਜਿਹੜਾ ਇਹਨੇ ਸਾਨੂੰ ਉੱਥੋਂ ਛੱਡ ਕੇ ਆ ਗਿਆ।
ਨਹੀਂ, ਮੈਂ ਪੈਕ ਦੀ ਨਾਲ
ਅੱਜ ਇਹ ਫੇਰ ਬਾਪੂ ਜੀ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਪਏ ਨੇ। ਧੰਨਵਾਦ ਆ ਮੰਦਿਰ ਕਮੇਟੀ ਦਾ ਜਿਨ੍ਹਾਂ ਨੇ ਇਹਨਾਂ ਨੂੰ ਸ਼ੈੱਡ ਥੱਲੇ ਪੈਣ ਨੂੰ ਜਗ੍ਹਾ ਦਿੱਤੀ, ਨਹੀਂ ਤਾਂ ਮੀਂਹ ਪੈ ਰਿਹਾ ਤਿੰਨ ਦਿਨਾਂ ਤੋਂ ਲਗਾਤਾਰ, ਪਾਣੀ ਜਲ ਥਲ ਹੋਇਆ ਪਿਆ, ਗੰਦ ਹੀ ਗੰਦ ਪਿਆ ਸਾਰੇ ਪਾਸੇ। ਤੇ ਕਮੇਟੀ ਵੱਲੋਂ ਹੀ ਵੀਰ ਚੰਦ ਜੀ ਹੁਣਾਂ ਵੱਲੋਂ ਸਾਨੂੰ ਦੱਸਿਆ ਗਿਆ ਬਾਪੂ ਜੀ ਬਾਰੇ। ਹੁਣ ਇੱਥੇ ਦੇਖੋ ਕਿੰਨੇ ਲੋਕ ਪਏ ਹੁੰਦੇ ਆ ਜਿਹੜੇ ਮੰਦਿਰ ਦੇ ਬਾਹਰ ਇੱਥੇ ਹੀ ਰਹਿੰਦੇ ਆ, ਇੱਥੇ ਹੀ ਰੋਟੀ ਪਾਣੀ ਖਾਂਦੇ ਆ, ਇੱਥੇ ਹੀ ਸੌਂ ਜਾਂਦੇ ਆ। ਹੁਣ ਉਹ ਪੁਲਾਂ ਦੇ ਥੱਲੇ ਜਾਂ ਕਿਤੇ ਇੱਧਰ ਉੱਧਰ ਮੰਦਿਰ ਦੇ ਬਰਾਂਡੇ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੇ ਆਸਰੇ ਲਿਆ ਹੋਇਆ ਵਾ। ਪਰ ਬਾਪੂ ਜੀ ਦੀ ਹਾਲਤ ਆ ਜਿਹੜੀ ਬਲਵੀਰ ਸਿੰਘ ਜੀ ਦੀ, ਅਸੀਂ ਇਹ ਤੁਹਾਨੂੰ ਜਾਣਕਾਰੀ ਤਾਂ ਦੇਣ ਲੱਗੇ ਆ ਵੀ ਕਈ ਵਾਰ ਸਾਡੇ ਨਾਲ ਇਦਾਂ ਹੁੰਦਾ ਵੀ ਬੰਦਾ ਸਾਡੇ ਕੋਲੋਂ ਠੀਕ ਹੋ ਕੇ ਚਲੇ ਜਾਂਦਾ, ਦੁਬਾਰਾ ਫੇਰ ਉਦੋਂ ਵੀ ਮਾੜੀ ਹਾਲਤ 'ਚ ਲੈ ਕੇ ਆਉਣਾ ਪੈਂਦਾ।
ਪੈਣ ਦਿਆ ਪੈਣ ਦਿਆ ਮੈਂ।
ਤੇ ਫਿਰ ਬੜਾ ਦੁੱਖ ਲੱਗਦਾ ਵੀ ਜਦੋਂ ਇੱਕ ਮੈਂਬਰ ਜਿਹਦੇ ਤੇ ਮਤਲਬ ਇੰਨੀ ਤਕਲੀਫ 'ਚ ਉਹਨੇ ਸਾਹਮਣਾ ਕੀਤਾ, ਦੁੱਖ ਕੱਟਿਆ, ਅਸੀਂ ਵੀ ਉਹਦੇ ਨਾਲ ਬਾਪੂ ਦੇ ਜਿੰਨੀ ਸੇਵਾ ਕਰ ਸਕੇ ਕਰੀ। ਤੇ ਜਦੋਂ ਸੁੱਖ ਨਾਲ ਬੈਠ ਕੇ ਹੁਣ ਥੋੜਾ ਆਰਾਮ ਲੈਣ ਦਾ ਸਮਾਂ ਸੀ, ਉਦੋਂ ਫਿਰ ਚਲੇ ਜਾਂਦੇ ਨੇ ਛੁੱਟੀ ਲੈ ਕੇ ਵੀ ਨਹੀਂ ਅਸੀਂ ਤਾਂ ਜਾਣਾ ਹੁਣ ਠੀਕ ਆ। ਹੁਣ ਆਪਾਂ ਧੱਕੇ ਨਾਲ ਤਾਂ ਰੱਖ ਨਹੀਂ ਸਕਦੇ ਕਿਸੇ ਨੂੰ ਜ਼ਬਰਦਸਤੀ, ਪਰ ਜਦੋਂ ਆਹ ਹਾਲਾਤਾਂ 'ਚ ਦੁਬਾਰਾ ਮਿਲਦੇ ਨੇ ਬੰਦੇ ਤਾਂ ਬੜਾ ਦੁੱਖ ਲੱਗਦਾ। ਬਾਪੂ ਜੀ ਕੋਲੇ ਬੈਟਰੀ ਵਾਲਾ ਉਹ ਵੀ ਸੀਗਾ, ਦੂਜਾ ਆਪਣਾ ਵੀਲ ਵੀਲ ਚੇਅਰ ਟਰਾਈਸਾਈਕਲ ਹਨਾ, ਉਹਨੇ ਛਾਬੜੇ ਨੇ ਲੈ ਕੇ ਦਿੱਤਾ ਸਾਡੇ ਵੀਰ ਨੇ, ਅਮੇਸ਼ ਛਾਬੜਾ ਨੇ ਇਹਨੂੰ।
ਉਹ
ਉਹ ਵੀ ਅਸੀਂ ਨਾਲ ਦੇ ਕੇ ਭੇਜਿਆ ਸੀ ਬਾਪੂ ਨੂੰ। ਹੁਣ ਉਹ ਵੀ ਪਤਾ ਨਹੀਂ ਕਿੱਥੇ ਆ, ਉਹ ਕਿੱਥੇ ਆ, ਵੇਚਤਾ ਹੈ।
ਉਹ ਉੱਥੇ ਬਾਬੇ ਰੱਬ ਦੇ ਖੜੀ ਹੈ, ਬਾਬੇ ਰੱਬ ਦੇ ਖੜੀ ਹੈ। ਬੈਟਰੀ ਤਾਂ ਮੈਂ
ਇੱਥੇ ਕੀ ਕਰਨ ਆਇਆ ਲੁਧਿਆਣੇ ਤੂੰ ਦੁਰਗਾ ਮਾਤਾ ਮੰਦਿਰ ਦੇ ਬਾਹਰ?
ਕਾ ਮੈਂ ਇੱਥੋਂ ਦਾ ਮੈਨੂੰ ਉਹ ਹਸਪਤਾਲ ਨਹੀਂ ਆਪਣੇ ਉਹ ਝਾੜੂ ਵਾਲਿਆਂ ਦਾ ਦਫ਼ਤਰ ਆ।
ਕਿਹੜਾ ਬੰਦਾ?
ਗੱਡੀ ਲੈ ਲੈ ਕੇ ਗਿਆ ਸੀ ਆਪਣਾ ਹਸਪਤਾਲ ਕੋਲੋਂ।
ਨਹੀਂ ਨਹੀਂ, ਤੂੰ ਬਾਪੂ ਜਗਰਾਉਂ ਤੋਂ ਕਿਵੇਂ ਆਇਆ?
ਜਗਰਾਉਂ ਤਾਂ ਮੈਂ- ਮੇਰੀ ਸਾਈਕਲ ਆ ਬਾਬੇ ਰੱਬ ਦੇ ਉੱਥੇ ਹੀ ਖੜੀ ਆ।
ਆ ਉੱਥੋਂ ਕਿਵੇਂ ਆਇਆ ਇੱਥੇ?
ਇੱਥੇ ਮੈਨੂੰ ਉਹ ਹੱਥ ਦੋ ਬੰਦੇ ਉਹ ਪਏ ਆ ਉੱਧਰ।
ਕੌਣ ਛੱਡ ਕੇ ਗਿਆ ਇੱਥੇ?
ਹਸਪਤਾਲ ਵਾਲੇ।
ਬਾਪੂ ਫਿਰ ਇਹ ਸੱਟ ਕਿਵੇਂ ਲੱਗੀ ਆ?
ਆਉਂਦਾ ਪਿਆ ਮੈਂ ਹਵੇਲੀ ਨਹੀਂ ਆਪਣੀ, ਹਵੇਲੀ ਕੋਲ ਮੈਂ ਥੋੜ੍ਹਾ ਪਿੱਛੇ ਸੀ, ਸਿੱਧੀ ਗੱਡੀ, ਉਹ ਸਾਈਕਲ ਹੀ ਮੇਰੀ ਉੱਥੇ ਬਾਬੇ ਆਪਣੇ ਖੜੀ ਆ।
ਹੂੰ। ਕਾਹਦੇ ਤੇ ਆਉਂਦਾ ਸੀ ਤੂੰ? ਨਾਲੇ ਕਹਿੰਦਾ ਸਾਈਕਲ ਹੀ ਬਾਬੇ ਰੱਬ ਦੇ ਖੜੀ ਆ, ਨਾਲੇ ਕਹਿੰਦਾ ਸਾਈਕਲ ਹੀ ਟੁੱਟ ਗਈ।
ਉਹ ਯਾਰ ਉਹ ਉਹ ਲਿਆ ਦੂਜੀ ਸਾਈਕਲ ਮੈਂ ਕਿਸੇ ਮੰਗ ਕੇ ਲਿਆਏ ਸੀ।
ਬਾਪੂ ਟਰਾਈ ਸਾਈਕਲ ਥੋੜੀ ਮੰਗ ਕਿਵੇਂ ਮਿਲਦੇ ਆ?
ਨਹੀਂ ਨਹੀਂ, ਉਹ ਉਹਦਾ ਯਾਰ ਦੋਸਤ ਹੀ ਸੀ, ਉਹਦਾ ਡੈਡੀ ਪੂਰਾ ਹੋ ਗਿਆ। ਮੈਂ ਕਿਹਾ ਤੂੰ ਤੇਰੇ ਮੈਂ ਪੰਦਰਾਂ ਵੀਹ ਦੋ ਕੁ ਮਹੀਨੇ ਲਾਊਂਗਾ, ਫਿਰ ਮੈਂ ਤੈਨੂੰ ਦੇ ਦੂੰਗਾ।
ਤੇਰੇ ਵਾਲੇ ਟਰਾਈ ਸਾਈਕਲ ਨੂੰ ਕੀ ਹੋ ਗਿਆ?
ਸਿੱਧਾ ਸਿੱਧੀ ਗੱਡੀ
ਤੇਰੇ ਵਾਲੇ ਨੂੰ ਕੀ ਹੋ ਗਿਆ? ਤੇਰਾ ਕਿੱਥੇ ਖਰਾਬ ਹੋ ਗਿਆ ਉਹ?
ਮੇਰਾ ਇਹਦਾ ਬੈਟਰੀ ਦਾ ਪ- ਵਿੱਚੋਂ ਦੇ ਸਾਈਕਲ ਹੀ ਪਈ ਆ।
ਹੁਣ ਬਾਪੂ ਸੱਟ ਲੱਤ ਤੇ ਕਿੱਥੇ ਵੱਜੀ ਆ?
ਆਹ ਦੇਖੋ ਜੀ।
ਆਹ ਲੱਤਾਂ ਤਾਂ ਜਮਾਂ ਹੀ ਬਾਪੂ ਛਿੱਲੀਆਂ ਪਈਆਂ। ਆ ਗੋਡਾ ਬਾਪੂ ਫੇਰ ਟੁੱਟ ਗਿਆ ਤੇਰਾ।
ਨਹੀਂ, ਗੋਡਾ ਠੀਕ ਹੈ ਜੀ।
ਆ ਬਾਪੂ ਆ ਦੇਖ ਲੱਤ, ਹੱਡੀ ਤਾਂ ਬਾਹਰ ਆ ਦੇਖ ਇੱਥੋਂ ਆਈ ਪਈ। ਤੇ ਬਾਪੂ ਕਿੰਨੀ ਮਿਹਨਤ ਕਰੀ ਸੀ ਉਦੋਂ ਆਪਾਂ, ਮਸਾਂ ਤੁਰਨ ਲਾਇਆ ਸੀ ਬਾਪੂ।
ਉਹ ਮੈਂ ਤਾਂ ਆਂਦਾ ਪਿਆ ਸੀ, ਮੈਨੂੰ ਕੀ ਪਤਾ ਗੱਡੀ ਮਾੜੀ ਸੀ।
ਤੈਨੂੰ ਕਿੰਨਾ ਰੋਕਿਆ ਸੀ ਵੀ ਨਾ ਜਾ ਨਾ ਜਾ। ਚਲੋ ਕਰਮਾਂ ਦੀ ਆ ਬਾਪੂ, ਦੁੱਖ ਸੁੱਖ ਕੀ ਕਰੀਏ, ਤੇਰੇ ਕਰਮਾਂ 'ਚ ਸੀਗਾ ਲਿਖਿਆ, ਦੁਬਾਰਾ ਫੇਰ ਆਹੀ ਹਾਲਤ ਚ ਆਉਣਾ ਸੀ ਤੂੰ। ਬਾਪੂ ਬਲਵੀਰ ਸਿੰਘ ਜੀ ਨੂੰ ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਬਾਹਰ ਪਿਆਂ ਨੂੰ ਲੈ ਕੇ ਚੱਲੇ ਆ।
ਹਾਏ
ਬਾਪੂ ਦਾ ਗੋਡੇ ਦੇ ਥੱਲਿਓਂ
ਹਾਂਜੀ।
ਲੱਤ ਦੀ ਹੱਡੀ ਟੁੱਟ ਗਈ ਹੈ ਬਿਲਕੁਲ ਹੀ। ਉਦੋਂ ਵੀ ਇਹੀ ਗੋਡਾ ਟੁੱਟਿਆ ਹੋਇਆ ਸੀਗਾ, ਹੁਣ ਦੁਬਾਰਾ ਫੇਰ ਉਹੀ ਗੋਡਾ ਟੁੱਟ ਗਿਆ, ਥੱਲੇ ਗੋਡੇ ਤੋਂ ਥੱਲੇ ਵਾਲੀ ਹੱਡੀ ਟੁੱਟ ਗਈ ਆ। ਅੱਜ ਬਾਪੂ ਬਲਵੀਰ ਸਿੰਘ ਦੀ ਇਹ ਹਾਲਤ ਦੇਖ ਕੇ ਜਿੱਥੇ ਦੁੱਖ ਲੱਗਦਾ, ਉੱਥੇ ਇਨਸਾਨ ਹੋਣ ਦੇ ਨਾਤੇ ਥੋੜਾ ਬਾਪੂ ਤੇ ਗੁੱਸਾ ਵੀ ਆਈ ਜਾਂਦਾ ਯਾਰ, ਵੀ ਬਾਪੂ ਤੈਨੂੰ ਕਿੰਨਾ ਸਮਝਾਇਆ ਸੀ ਤੂੰ ਨਾਲ ਨਾ ਵੀ ਰਹਿ ਪਾ ਸਾਡੇ ਕੋਲੇ, ਨਾ ਨਾ ਜਾ ਨਾ ਜਾ। ਪਰ ਇੱਕ ਗੱਲ ਇਹ ਵੀ ਆ, ਮਾਤਾ ਦੇ ਮੰਦਿਰ ਦੇ ਬਾਹਰ ਖੜੇ ਆਪਾਂ, ਇਹ ਕਰਮਾਂ ਦੇ ਵੀ ਸੌਦੇ ਆ। ਭਗਵਾਨ ਦੇ ਦਰ ਤੇ ਬੈਠਾ ਬਾਪੂ ਪਿਆ, ਦੁਬਾਰਾ ਫੇਰ ਲੈ ਕੇ ਚੱਲੇ ਆ, ਇਹ ਕਰਮਾਂ ਦੀ ਵੀ ਗੱਲ ਆ ਕਿਤੇ ਨਾ।
ਇਹਨਾਂ ਨੂੰ ਢਾਲਿਆ ਤੇ ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਪਰ ਬਹੁਤ ਮੈਂਬਰ ਸਾਡੇ ਕੋਲ ਇਸ ਤਰ੍ਹਾਂ ਦੇ ਨੇ ਜਿਹੜੇ ਘਰੇ ਜਾਣਾ ਚਾਹੁੰਦੇ ਨੇ, ਜਿਹੜੇ ਸਾਨੂੰ ਕਹਿੰਦੇ ਰਹਿੰਦੇ ਨੇ ਵੀ ਸਾਨੂੰ ਛੁੱਟੀ ਦੇ ਦਿਓ ਜੀ, ਸਾਨੂੰ ਭੇਜ ਦਿਓ ਜੀ। ਅਸੀਂ ਉਹਨਾਂ ਨੂੰ ਟਾਲਾ ਲਾ ਕੇ, ਲਾਰਾ ਲਾ ਕੇ, ਕੋਈ ਨਾ ਬਾਪੂ ਭੇਜਦੇ ਆ, ਰੁਕ ਜਾ, ਗਰਮੀ ਬਹੁਤ ਆ, ਠਹਿਰ ਰੁਕ ਕੇ ਚਲੇ ਜਾਈਂ, ਠੰਡ ਬਹੁਤ ਆ ਬਾਪੂ, ਸਿਆਲ ਕੱਟ ਲਾ ਫਿਰ ਚਲੇ ਜਾਈਂ। ਬਹੁਤ ਬੰਦਿਆਂ ਨੂੰ ਅਸੀਂ ਇੱਦਾਂ ਰੱਖਦੇ ਆ ਤੇ ਸਾਨੂੰ ਪਤਾ ਅੱਗੋਂ ਕੋਈ ਸਪੋਰਟ ਹੈ ਨਹੀਂ, ਜਾਣਾ ਕਿੱਥੇ ਆ। ਦੇਖੋ ਬਾਪੂ ਦੱਸਦੇ ਆ ਵੀ ਇਹਨਾਂ ਦੇ ਪਿਤਾ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਸਿੰਘ ਸੀ ਤੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਵਾਲੇ ਪਾਠੀ ਸਿੰਘ ਵੀ ਕਿੱਡੀ ਉੱਚੀ ਸ਼ਖਸੀਅਤਾਂ ਵਾਲੇ, ਕਿੱਡੀ ਉੱਚੀ ਕਿਰਦਾਰ ਵਾਲੇ ਲੋਕ ਹੁੰਦੇ ਸੀ। ਪਤਾ ਨਹੀਂ ਐਸੇ ਕਿਹੜੇ ਬਾਪੂ ਉਹਨਾਂ ਨੇ ਕਰਮ ਮਾੜੇ ਕੀਤੇ ਸੀ ਵੀ ਜਿਹੜੇ ਅੱਜ ਇਸ ਤਰ੍ਹਾਂ ਇਹਨਾਂ ਨੂੰ ਰੋਲਣਾ ਪੈ ਰਿਹਾ। ਤੇ ਪ੍ਰਮਾਤਮਾ ਨੇ ਕੋਈ ਕਿਰਪਾ ਕੀਤੀ, ਉਹਦੀਆਂ ਚੀਕਾਂ ਸੁਣ ਕੇ, ਉਹਦੀਆਂ ਸਿਸਕੀਆਂ ਸੁਣ ਕੇ, ਤੜਫਦਾ ਦੇਖ ਕੇ ਸਾਡੇ ਵਰਗੇ ਕਲਯੁਗੀਆਂ ਨੂੰ, ਪਾਪੀਆਂ ਨੂੰ, ਚੋਰ ਉਚੱਕਿਆਂ ਨੂੰ ਭੇਜਤਾ ਵੀ ਜਾ ਕੇ ਉਹਨੂੰ ਚੱਕ ਕੇ ਲਿਆਓ, ਵੀ ਉਹਦੀ ਸੇਵਾ ਕਰੋ। ਅਰਦਾਸ ਕਰਿਓ ਜਿਹੜੀ ਸਾਡੀ ਡਿਊਟੀ ਲਾਈ ਹੈ ਬਾਬਾ ਜੀ ਨੇ, ਅਸੀਂ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਕਰ ਸਕੀਏ। ਅੱਜ ਮਾਤਾ ਰਾਣੀ ਦੇ ਮੰਦਿਰ ਦੇ ਬਾਹਰ ਖੜੇ ਆ, ਮਾਤਾ ਰਾਣੀ ਕਿਰਪਾ ਕਰੇ ਇਸ ਹਾਲਾਤਾਂ ਦੇ ਵਿੱਚ ਕੋਈ ਨਾ ਆਵੇ ਜਿਹੜੇ ਹਾਲਾਤਾਂ ਦੇ ਵਿੱਚ ਬਾਪੂ ਬਲਵੀਰ ਸਿੰਘ ਵਰਗੇ ਲੋਕ ਰਹਿਣ ਲਈ ਮਜਬੂਰ ਨੇ। ਕਰਿਓ ਅਰਦਾਸ ਬੇਨਤੀ ਬਾਪੂ ਜੀ ਦੇ ਆਉਣ ਵਾਲੇ ਜੀਵਨ ਵਾਸਤੇ, ਬਾਪੂ ਜੀ ਦੀ ਚੜ੍ਹਦੀ ਕਲਾ ਵਾਸਤੇ, ਤੰਦਰੁਸਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।